ਇਹਨਾਂ ਨੇ ਸੁਸਾਈਡ ਕੀਤੀ, ਕੀ ਲੱਗਦੇ ਸੀ ਤੁਹਾਡੇ?
ਉਹ ਮੇਰੇ ਫਾਦਰ ਸਾਹਿਬ ਹੀ, ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ, ਮਤਲਬ ਅਹ, ਪਿਓ ਬਣੇ ਸੀ ਮੇਰੇ। ਹਾਂਜੀ।
ਵੈਸੇ ਰਿਸ਼ਤਾ ਕੀ ਸੀ?
ਰਿਸ਼ਤਾ ਮੇਰੇ ਚਾਚਾ ਜੀ ਆ।
ਤੇ ਉਹਨਾਂ ਨੇ ਕੱਲ ਆਪਣਾ ਸੁਸਾਈਡ ਕਰ ਲਈ, ਕੀ ਸੀ ਮਾਮਲਾ, ਕਿਉਂ ਮਜਬੂਰ ਹੋ ਗਏ ਸੁਸਾਈਡ ਕਰਨ ਲਈ?
ਸੁਸਾਈਡ
ਸਾਰੀ ਗੱਲ ਡਿਟੇਲ ਚ ਦੱਸੋ ਵੀ ਕੀ ਕਾਰਨ ਬਣਿਆ।
ਹਾਂਜੀ ਸਰ, ਸੁਸਾਈਡ ਦਾ ਇਹ ਮਸਲਾ ਬਣਿਆ ਵੀ ਛੱਬੀ ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਵਾਂ, ਕ- ਦੋਹਾ ਕਤਰ ਤੋਂ ਆਇਆ ਵਾਂ ਘਰ।
ਕਿੱਥੇ ਕਿੱਥੋਂ ਜੀ?
ਠੀਕ ਹੈ ਜੀ, ਮੈਂ ਦੱਸ ਕੇ ਨਹੀਂ ਆਇਆ, ਸਰਪ੍ਰਾਈਜ਼ ਵਾਸਤੇ ਆਇਆ ਵੀ ਚਲੋ ਵੀ ਘਰ ਬਿਨਾਂ ਦੱਸੇ ਜਾਂਦਾ ਵਾਂ ਵੀ ਠੀਕ ਆ। ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਸੀਗੇ ਮੁੰਡੇ ਨਾਲ ਬਾਹਰ, ਤੇ ਮੈਂ ਆ ਕੇ ਪਹਿਲਾਂ ਚਲੋ ਦੋ ਚਾਰ ਮੈਂ ਚਪੇੜਾਂ ਮਾਰੀਆਂ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਵੀ ਚਲੋ।
ਇਹ ਕਿੰਨੀ ਤਰੀਕ ਨੂੰ ਆਏ ਤੁਸੀਂ?
ਛੱਬੀ ਤਰੀਕ ਨੂੰ ਚਾਰ ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ, ਤੇ ਪਿਆਰ ਨਾਲ ਬਹਿ ਕੇ ਨਿਬੇੜ ਲੈਂਦੇ ਆ।
ਅੱਛਾ।
ਤੇ ਉਹ ਆਂਦੇ ਵੀ ਨਹੀਂ ਮੈਂ ਜਾਣਾ ਹੀ ਜਾਣਾ। ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚੱਲ ਠੀਕ ਹੈ, ਨਹੀਂ ਜਾਂਦੀ।
ਅੱਛਾ, ਇਹ ਅੱਛਾ ਕੋਈ ਅ- ਅਣਪਛਾਤਾ ਸੀ।
ਹਾਂਜੀ। ਹਾਂਜੀ, ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚਲ ਗਿਆ।
ਬੇਟੇ ਨੂੰ ਕਿੰਨ- ਕਿੰਨੇ ਚਿਰ ਦਾ ਬੇਟਾ ਤੁਹਾਡਾ?
ਹਾਂਜੀ, ਬੇਟੇ ਨੂੰ। ਬੇਟਾ ਸਾਢੇ ਕੁ ਪੰਜ ਸਾਲ ਦਾ ਜੀ। ਹਾਂਜੀ, ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਗਿਆ ਹੋਣਾ ਤੇ ਰਾਹ ਮਗਰੋਂ ਹੀ ਚਲ ਗਏ। ਤੇ ਇਹਦੇ ਵਿੱਚ ਅਸੀਂ ਅਸੀਂ ਛੱਬੀ ਤਰੀਕ ਦੀ ਐਫ ਆਈ ਆਰ ਕਰਾਈ ਆ ਥਾਣੇ, ਠੀਕ ਹੈ।
ਅੱਛਾ, ਇਹ ਇਹ ਗਏ।
ਉਹਨਾਂ ਦੇ ਨਾਲ ਇੱਕ ਬੰਦਾ ਇੱਧਰੋਂ ਹਵੇਲੀਆਂ ਚੋਂ ਮੋਹਤਬਾਰ ਆ, ਐਮ ਸੀ ਸਾਡੇ ਇੱਧਰ ਰਾਮ ਸਿੰਘ ਹੈ ਜੀ, ਉਹ ਜਾਂਦਾ ਰਿਹਾ ਵਾ, ਤੇ ਜਿਹਦੇ ਕਰਕੇ ਕਾਰਵਾਈ ਨਹੀਂ ਹੋਈ।
ਇਹ ਤੁਸੀਂ ਦਰਖਾਸਤ ਦਿੱਤੀ ਥਾਣੇ ਕਿ ਤੁਹਾਡੇ ਵਾਈਫ ਜਿਹੜੇ ਆ ਉਹ ਘਰੋਂ ਚਲੇ ਗਏ ਆ?
ਦਰਖਾਸਤ ਦਿੱਤੀ ਛੱਬੀ ਤਰੀਕ ਦੀ। ਹਾਂਜੀ, ਛੱਬੀ ਤਰੀਕ ਦੀ ਦਰਖਾਸਤ ਦਿੱਤੀ ਆ ਜੀ। ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤੇ ਸਾਡੇ ਜੀ ਨਹੀਂ ਸੀ ਜਾਣਾ।
ਅੱਛਾ, ਇਸ ਜਿਹੜਾ ਸੰਪਰਕ ਅ, ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵਾਰ ਵੀ ਕਿੱਥੇ ਸਨ?
ਮੈਂ ਬਹੁਤ ਫੋਨ ਟਰਾਈ ਕੀਤੇ ਜੀ, ਕੋਈ ਫੋਨ ਮੈਸੇਜ ਨਹੀਂ ਆਇਆ, ਪਰ ਆ ਜਿਹੜੇ ਗੁਆਂਢੀ ਆ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ, ਇਹਨਾਂ ਦੀ ਪੂਰੀ ਗੱਲਬਾਤ ਹੁੰਦੀ ਰਹੀ ਹੈ।
ਅੱਛਾ, ਤੇ ਇਹ ਫਿਰ ਇਹਨਾਂ ਨੇ ਇਹਨਾਂ ਨੇ ਸੁਸਾਈਡ ਕਿਉਂ ਕੀਤੀ?
ਹਾਂਜੀ। ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਇਹ ਦੁਖੀ ਕਰਦੀਆਂ ਸੀ ਦੋਵੇਂ, ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਆ, ਮਤਲਬ ਲੰਘਦੇ ਆਉਂਦੇ ਆ ਜਦੋਂ
ਅੱਛਾ, ਤੁਹਾਡੇ ਤੁਹਾਡੇ ਇੱਕ ਦਾ ਚੜ੍ਹਦੇ ਪਾਸੇ, ਇੱਕ ਦਾ ਲਹਿੰਦੇ ਪਾਸੇ, ਇਹ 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 ਕੀ ਲੱਗਦੀ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ?
ਲੈਂਦੇ ਪਾਸੇ। ਹਾਂਜੀ, ਸਾਡਾ ਸੈਂਟਰ 'ਚ ਆ। ਇਹ ਮਤਲਬ ਜਿੱਦਾਂ ਆਂਢ ਗੁਆਂਢ 'ਚ ਸਹੇਲੀਆਂ ਬਣੀਆਂ ਸੀ ਜੀ, ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ। ਇਹਨਾਂ ਦੋਵਾਂ ਨੂੰ ਸਾਰਾ ਪਤਾ ਸੀ ਜੀ, ਪਲੈਨਿੰਗ ਇਹਨਾਂ ਸਾਰੀਆਂ ਦੀ ਇਕੱਠੀ ਆ।
ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਲ ਖਾ ਕੇ ਆਏ ਆ, ਜੇ ਉੱਥੇ ਪੈਰਵਾਈ ਹੁੰਦੀ ਤੇ ਸਾਡਾ ਜੀ ਕੱਲ ਭੱਜ ਜਾਣਾ ਸੀ।
ਤੇ ਇਹ ਫਿਰ ਅ, ਇਹ ਕੀ ਕਰਦੀਆਂ ਸੀ ਕਿ ਵੀ ਤੁਹਾਡੇ ਅ, ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ ਉਹਨਾਂ ਨੂੰ
ਇਹ ਇਹਨਾਂ ਨੂੰ ਖਿਜਾ ਖਿਜਾ ਕੇ ਲੰਘਦੀਆਂ ਸੀ ਜੀ। ਹੁਣ ਇੱਥੋਂ ਲੰਘਣਾ, ਇੱਧਰੋਂ ਨੂੰ ਵੇਖ ਕੇ ਅਹ ਜਿੱਦਾਂ ਟਿਚਕਰਾਂ ਜਿਹੀਆਂ ਕਰਨੀਆਂ, ਥ੍ਰੈਟ ਕਰਦੀਆਂ।
ਯਾਨੀ ਥ੍ਰੈਟ ਕਰ ਅੱਛਾ, ਵੀ ਤੁਹਾਡੀ ਜਿਹੜੀ ਨਹੁੰ ਆ ਉਹ ਕਿਤੇ ਨਹੁੰ ਨੂੰ ਲੈ ਕੇ ਕਰਦੀਆਂ ਸੀ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਤੇ ਉਹਨੂੰ ਤੇ ਉਹਦੇ ਵੱਲ ਵੇਖ, ਹੁਣ ਜਦੋਂ ਇੱਥੇ ਅਸੀਂ ਖਲੋਤੇ ਆ ਤੇ ਸਾਡੇ ਵੱਲ ਵੇਖ ਕੇ ਕੋਈ ਕਰੂਗਾ ਤੇ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੂੰਹ ਧੀ ਘਰੋਂ ਗਈ ਆ, ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਕੱਲ ਸੁਸਾਈਡ ਕਰ ਲਿਆ ਜੀ।
ਕੀ ਕਰਦਾ, ਕਿੱਥੇ ਕਿ ਜਾ ਕੇ?
ਇਹ ਇੱਧਰ ਸਾਡੀ ਪੈਲੀ ਆ ਜੀ, ਪ- ਕਬਰਾਂ ਦੇ ਲਾਗੇ।
ਪੈਲੀ ਜਾ ਗਈ।
ਹਾਂਜੀ, ਉੱਥੇ ਆ ਕੇ ਗੋਲੀ ਗਾਲੀ ਖਾ ਲਈ ਜੀ।
ਫਿਰ ਪੁਲਿਸ ਕਾਰਵਾਈ ਹੋਈ ਹੈ?
ਪੁਲਿਸ ਕਾਰਵਾਈ ਅਜੇ ਤੇ ਜੀ ਕੱਲ ਪਰਚਾ ਲਿਖਿਆ ਵਾ।
ਕਿਹਦੇ ਕਿਹਦੇ ਤੇ ਹੋਈ ਆ?
ਤੇ ਦੋਵਾਂ ਇਹਨਾਂ ਤੇ ਆ ਜੀ।
ਗੁਆਂਢੀਆਂ?
ਹਾਂਜੀ, ਇੱਕ ਵਾਈਫ ਤੇ ਆ ਤੇ ਇੱਕ ਮੁੰਡੇ ਤੇ ਆ ਜਿਹੜਾ ਅਣਪਛਾਤਾ।
ਮੁੰਡੇ ਦੀ ਪਛਾਣ ਹੋਈ ਕਿ ਕਿੱਥੋਂ ਦਾ ਕੌਣ?
ਅ, ਨਹੀਂ, ਪਿੰਡ ਦਾ ਪਤਾ ਨਹੀਂ ਲੱਗਾ ਜੀ।
ਹੁਣ ਤੁਹਾਡੀ ਵਾਈਫ ਕਿੱਥੇ ਹੈ ਇਸ ਵੇਲੇ?
ਫੋਟੋ ਇਹ ਮੈਨੂੰ ਨਹੀਂ ਪਤਾ ਜੀ, ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ, ਪਰ ਭਰਾ ਤੇ ਖੁਦ ਬਾਹਰ ਆ। ਹਾਂਜੀ ਸਰ, ਇੱਕ ਮੈਨੂੰ ਥ੍ਰੈਟ ਆਇਆ ਸੀ ਮੁੰਡੇ ਵੱਲੋਂ, ਜਦੋਂ ਮੈਂ ਆਪਣੀ ਵਾਈਫ ਨੂੰ ਡੱਕਿਆ ਵੀ ਮਤਲਬ ਤੂੰ ਕਿਹਦੇ ਨਾਲ ਗੱਲ ਕਰਦੀ, ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੇ ਇਹਨੂੰ ਤਲਾਕ ਦੇ ਦੇ, ਨਹੀਂ ਤੇ ਫਿਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਊਂਗਾ।
ਇਹ ਇਹ
ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ।
ਇਹ WhatsApp ਅਹ, ਤੁਹਾਨੂੰ ਕਾਲ ਆਈ ਕਿ ਕੋਈ ਮੈਸੇਜ?
ਨਹੀਂ, WhatsApp message ਹੈ ਟਾਈਪਿੰਗ। ਹਾਂਜੀ, ਮੇਰਾ ਨਾਮ ਲਿਖ ਕੇ ਕੀਤੇ ਆ ਜੀ ਉਹਨੇ।
WhatsApp message ਤੇ ਤਾਂ
ਹਾਂਜੀ।
ਉਹ ਨੰਬਰ ਨੰਬਰ ਤੇ ਹੋਊਗਾ ਹੀ।
ਨੰਬਰ ਬਾਹਰ ਦਾ ਜੀ।
ਬਾਹਰ ਦਾ ਨੰਬਰ ਸੀ।
ਮੇਰੇ ਭਰਾ ਹੀ ਵੱਡੇ।
ਕੀ ਗੱਲ ਹੋਈ ਉਹਨਾਂ ਨੇ ਸੁਸਾਈਡ ਕਰ ਲਿਆ?
ਇਹ ਜੀ ਮੇਰੇ ਧੀਆਂ ਨੂੰ ਮਤਲਬ ਕਿ ਮੁੰਡੇ ਰਿਲੇਸ਼ਨ ਵਿੱਚ ਸੀ, ਉਹ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੁਸਾਈਡ ਕਰ ਲਿਆ ਜੀ।
ਤੇ ਪਹਿਲਾਂ ਡੱਕਦੇ ਡੁੱਕਿਆ ਵੀ ਸੀਗੀ?
ਹਾਂਜੀ।
ਡੱਕਿਆ ਡੁੱਕਿਆ ਵੀ ਸੀਗੀ?
ਹਾਂਜੀ, ਪਰ ਉਹਨੂੰ ਇਸ ਬਾਰੇ ਨਹੀਂ ਪਤਾ, ਨਹੀਂ ਪਤਾ ਲੱਗਣ ਜਦੋਂ ਚਲੀ ਗਈ।
ਤੇ ਇਹ ਫਿਰ ਇਹਨਾਂ ਨੇ ਕਿਉਂ ਕੀਤਾ ਕਿ ਪਰੇਸ਼ਾਨੀ ਚ ਆਣ ਕੇ ਕਰ ਲਿਆ ਇਹਨਾਂ?
ਹਾਂਜੀ, ਆਹ ਦੋ ਹਜ਼ਾਰ ਇਹਨਾਂ ਦੀਆਂ ਸਹੇਲੀਆਂ ਸਾਡੀ ਨੂੰਹ ਦੀਆਂ ਜਿਹੜੀਆਂ ਰਜਨੀ ਤੇ ਦੂਜੀ ਸੰਦੀਪ ਕੌਰ, ਇਹ ਪਰੇਸ਼ਾਨ ਕਰਦੇ ਆ, ਲੰਘਦੇ ਆਉਂਦੀਆਂ, ਟੀਚਰਾਂ ਟੀਚਰਾਂ ਕਰਦੀਆਂ ਸੀ। ਕੋਈ ਇਦਾਂ ਦਾ ਹਿਸਾਬ ਕਿਤਾਬ ਵੀ ਜਿਹਦੇ ਵਿੱਚ ਉਹ ਟੈਨਸ਼ਨ ਲੈ ਗਿਆ ਜ਼ਿਆਦਾ।
ਹਾਂ ਹਾਂ ਸਰ, ਕੀ ਮਨਜੀਤ ਸਿੰਘ ਸੁਸਾਈਡ ਕੇਸ?
ਦੇਖੋ ਜੀ, ਅੱਜ ਸਾਨੂੰ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ ਸਨ of Darshan Singh, ਜੋ ਕਿ ਵਾਰਡ ਨੰਬਰ ਇੱਕ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਆ, ਇਹਨੇ ਕੱਲ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਸੀ, ਜਿਸ ਜਿਸ ਕਰਕੇ ਇਲਾਜ ਲਈ new life hospital Amritsar Majitha road ਵਿਖੇ ਇਲਾਜ ਅਧੀਨ ਸੀ, ਜਿਸ ਦੀ ਦੌਰਾਨ ਇਲਾਜ ਮੌਤ ਹੋ ਗਈ ਸੀ। ਇਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆਂ ਗੁਰਮੀਤ ਸਿੰਘ ਸਨ of Inderjit Singh, ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ, ਉਹਦਾ ਬਿਆਨ ਕਲਮਬੰਦ ਕੀਤਾ ਗਿਆ, ਜਿਹਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸ ਦੀ ਵਾਈਫ ਕੋਮਲਪ੍ਰੀਤ ਕੌਰ, ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ, ਤੇ ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਗਗਨ, ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸ ਦੇ ਚਾਚੇ ਮਨਜੀਤ ਸਿੰਘ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ, ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਜ- ਜੁਰਮ ਇੱਕ ਸੌ ਅੱਠ ਤਿੰਨ ਪੰਜ ਬੀਐਨਐਸ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ।
ਸਰ, ਗ੍ਰਿਫਤਾਰੀ ਹੋਈ ਜੀ?
ਬਿਲਕੁਲ ਜੀ, ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ, ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਜਿਹੜੀਆਂ ਨ- ਦੂਜੀਆਂ ਬੀਬੀਆਂ ਉਹ ਕਿੱਥੋਂ ਦੀਆਂ?
ਇਹਦੀ ਆਪਣਾ ਰਜਨੀ ਤੇ ਮਨਦੀਪ ਕੌਰ ਨਾਮ ਦੀਆਂ ਔਰਤਾਂ ਨੇ, ਇਹ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੀਆਂ ਨੇ ਤੇ ਬਿਲਕੁਲ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।